Kangna Ranaut ਕਹਿੰਦੀ ਹੈ ਵੀ ਕਾਨੂੰਨੀ ਬਿੱਲ ਵਾਪਸ ਆ ਜਾਣ।
ਉਹ ਬੀਬੀ ਬਾਰੇ ਜੇ ਨਾ ਹੀ ਬੋਲਿਆ ਜਾਵੇ ਤਾਂ ਕੁਛ ਚੰਗਾ। ਉਹ ਬੀਬੀ ਦਾ ਮੈਨੂੰ ਤਾਂ ਐਂ ਲੱਗਦਾ ਵੀ ਉਹਦੇ ਦਿਮਾਗ 'ਚ ਕੋਈ ਗੜਬੜ ਹੋਈ ਵੀ ਹੈ, ਉਹ ਕਿਸੇ ਮਾਨਸਿਕ ਰੋਗਾਂ ਦੇ ਮਾਹਰ ਤੋਂ ਉਹਦਾ ਦਿਮਾਗ ਚੈੱਕ ਕਰਾਉਣ ਵਾਲਾ ਹੈ। ਲੋਕਾਂ ਨੂੰ ਤਾਂ ਐਮਪੀ ਜਿੱਤ ਕੇ ਹਾਰ ਪੈਂਦੇ ਹੁੰਦੇ, ਉਹਨੂੰ ਥੱਪੜ ਪਏ। ਸੱਚੀਓ ਜੇ ਉਹਦਾ ਮੂੰਹ ਬੰਦ ਕਰਨਾ, ਉਹਦੇ ਨਾਲ ਰੱਸੇ ਰਹਿਣ, ਪਾਰਟੀ 'ਚੋਂ ਬਾਹਰ ਕੱਢਣ, ਉਹਦੀ ਮੈਂਬਰਸ਼ਿਪ ਆ ਜਿਹੜੀ ਉਹ ਐਮਪੀ ਵਾਲੀ ਖਾਰਜ ਕਰਨ, ਫਿਰ ਲੱਗ ਜੂ ਪਤਾ ਵੀ ਸੱਚੀਓ ਬੋਲਦੀ ਹੈ।
ਧਰਨੇ ਲਾਉਣ ਦੀ ਲੋੜ ਕਿਉਂ ਪੈ ਰਹੀ ਹੈ? ਕੀ ਗੱਲ ਹੋ ਗਈ ਹੁਣ?
ਕਾਨੂੰਨ ਬਣਿਆ ਹੋਇਆ ਹੈ ਵੀ ਭਾਈ ਜੇ ਕੋਈ ਮਿਲਾਵਟਖੋਰ ਹੈ, ਕੋਈ ਨਕਲੀ ਚੀਜ਼ ਵੇਚਦਾ ਹੈ, ਉਹਦੇ ਤੇ ਉਸ 7EC ਦੀ ਧਾਰਾ ਦੇ ਤਹਿਤ ਪਰਚਾ ਹੋ ਕੇ ਮੁਕੱਦਮਾ ਚੱਲ ਕੇ ਉਹਨੂੰ ਸਜ਼ਾ ਮਿਲੇ।
ਠੀਕ ਹੈ।
ਇਹ ਕੰਮ ਨਹੀਂ ਹੁੰਦਾ ਵੀ 60 ਇਹਨਾਂ ਨੇ ਸੈਂਪਲ ਲਏ, 60 ਦੇ 60 DAP ਦੇ ਫੇਲ ਹੋ ਗਏ। ਮਿਰਚਾਂ ਦੇ ਵਿੱਚ ਹਿਰਮਚੀ ਰਲਾ ਦਿਓ, ਜਿਹੜਾ ਮਸਾਲੇ ਉਹਦੇ 'ਚ ਘੋੜਿਆਂ ਦੀ ਲਿੱਦ ਰਲਾ ਦਿਓ, ਤੇ ਸ਼ਰੇਆਮ ਇੱਥੋਂ ਤੱਕ ਫੜਿਆ ਗਿਆ ਵੀ ਘਿਓ ਦੇ ਵਿੱਚ ਚਰਬੀ ਰਲਾ ਦਿਓ। ਦਿੱਕਤ 'ਚ ਆਈ ਹੋਈ ਹੈ।
ਹੁਣ ਕਹਿਣਗੇ ਦਿੱਲੀ 'ਚ ਧੂੰਆਂ ਪਹੁੰਚ ਗਿਆ ਜੀ।
ਹੁਣ ਕਹਿਣਗੇ ਇਹ। ਸਿਆਣੇ ਕਹਿੰਦੇ ਆ ਨਾ, ਹਾਥੀ ਦੇ ਦੰਦ ਖਾਣ ਵਾਲੇ ਕਹਿੰਦੇ ਹੋਰ ਹੁੰਦੇ ਆ, ਦਿਖਾਉਣ ਵਾਲੇ ਹੋਰ ਹੁੰਦੇ ਆ। ਤੇ ਆਹ ਫੈਸਲਾ ਵਾਪਸ ਨਾ ਲਿਆ ਭਗਵੰਤ ਮਾਨ ਦੀ ਸਰਕਾਰ ਨੇ, ਇਹ ਤੇ ਫੌਰੀ ਫਿਰ ਸੰਘਰਸ਼ ਤੇਜ਼ ਕਰਾਂਗੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਫਿਰ ਤੁਰੰਤ ਯੂ ਟਰਨ ਲੈਣਾ ਪਊਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ Noor Varjot। ਤਾਂ ਇਸ ਵੇਲੇ ਅਸੀਂ ਮੌਜੂਦ ਹਾਂ ਕਿਸਾਨੀ ਧਰਨੇ ਦੇ ਵਿੱਚ, ਕਿਉਂਕਿ ਕਿਸਾਨਾਂ ਦੇ ਵੱਲੋਂ ਪ੍ਰੋਟੈਸਟ, ਰੋਸ ਮੁਜ਼ਾਹਰਾ ਜ਼ਾਹਿਰ ਕੀਤਾ ਜਾ ਰਿਹਾ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਸ ਧਰਨੇ ਦਾ ਕੀ ਮਕਸਦ ਹੈ, ਕਿਹੜੀ ਨਾਰਾਜ਼ਗੀ ਹੈ ਜਿਹੜੀ ਹੁਣ ਉਹ ਜ਼ਾਹਿਰ ਕਰਨਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ, ਚੜ੍ਹਦੀ ਕਲਾ। ਤੇ ਆਹ ਫੈਸਲਾ ਵਾਪਸ ਨਾ ਲਿਆ ਭਗਵੰਤ ਮਾਨ ਦੀ ਸਰਕਾਰ ਨੇ, ਇਹ ਤੇ ਫੌਰੀ ਫਿਰ ਸੰਘਰਸ਼ ਤੇਜ਼ ਕਰਾਂਗੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਫਿਰ ਤੁਰੰਤ ਯੂ ਟਰਨ ਲੈਣਾ ਪਊਗਾ।
ਧਰਨੇ ਲਾਉਣ ਦੀ ਲੋੜ ਕਿਉਂ ਪੈ ਰਹੀ ਹੈ? ਕੀ ਗੱਲ ਹੋ ਗਈ ਹੁਣ?
ਦੇਖੋ, ਅਸਲ ਵਿੱਚ ਸਾਡਾ ਮਸਲਾ, ਜਿਹੜੇ ਕਿਰਤੀ ਲੋਕ ਆ ਅਸੀਂ, ਸਾਡਾ ਮਸਲਾ ਤਾਂ ਧਰਨਿਆਂ ਨਾਲ ਹੀ ਹੱਲ ਹੁੰਦਾ। ਇਕੱਲੇ ਧਰਨਿਆਂ ਨਾਲ ਨਹੀਂ, ਇਦੂੰ ਗਾਂਹ ਸਗੋਂ ਲੰਮੇ ਮੋਰਚੇ ਲਾਉਣੇ ਪੈਂਦੇ ਆ ਸਾਨੂੰ ਤਾਂ ਦਿਨ ਰਾਤ ਦੇ। ਜਦੋਂ ਵੀ ਕੋਈ ਇਹੋ ਜਿਹਾ ਮਸਲਾ ਸਾਡੇ ਆਉਂਦਾ, ਦਿੱਕਤ ਆਉਂਦੀ ਹੈ, ਹਰ ਗੱਲ ਤੇ ਸਾਨੂੰ ਸਰਕਾਰ ਨੂੰ ਜਗਾਉਣ ਖਾਤਰ ਧਰਨਾ ਲਾਉਣਾ ਪੈਂਦਾ ਹੈ। ਸਧਾਰਨ ਗੱਲ ਨਾਲ ਵੀ ਸਰਕਾਰ ਸਾਡੀ ਸੁਣਦੀ ਨਹੀਂ ਗੱਲ। ਤੇ ਜਦੋਂ ਅਸੀਂ ਧਰਨਾ ਲਾਉਂਦੇ ਹਾਂ, ਉਦੋਂ ਕੁਛ ਨਾ ਕੁਛ ਮਾੜਾ ਮੋਟਾ ਇਹਨਾਂ ਦੇ ਕੰਨ ਤੇ ਜੂੰ ਸਰਕਦੀ ਹੈ। ਉਦੋਂ ਬਾਅਦ ਉਹ ਮੰਗ ਜੇ ਮੰਨ ਵੀ ਲੈਂਦੇ ਆ, ਉਦੋਂ ਬਾਅਦ ਉਹ ਮੰਗ ਨੂੰ ਲਾਗੂ ਕਰਾਉਣ ਖਾਤਰ ਸਾਨੂੰ ਫੇਰ ਉਹ ਸੰਘਰਸ਼ ਉਦੋਂ ਵੱਡਾ ਲੜਨਾ ਪੈਂਦਾ। ਇਸ ਕਰਕੇ ਜੋ ਅੱਜ ਅਸੀਂ ਧਰਨਾ ਲਾਇਆ, ਅੱਜ ਸਾਡਾ ਇੱਕੋ ਇੱਕ ਮੁੱਦਾ ਜਿਹੜਾ ਕਿ ਇਸ ਮੁੱਦੇ ਤੇ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਕਿਸਾਨਾਂ ਮਜ਼ਦੂਰਾਂ ਨੂੰ, ਕਿਉਂਕਿ ਜੇ ਇੱਥੇ ਜ਼ਖੀਰੇਬਾਜ਼ੀ ਹੁੰਦੀ ਹੈ, ਇੱਥੇ ਕੋਈ ਨਕਲੀ ਚੀਜ਼ਾਂ ਵਿਕਦੀਆਂ, 7AC ਧਾਰਾ ਬਣੀ ਹੋਈ ਹੈ ਇਹਨਾਂ ਕੋਲੇ, ਕਾਨੂੰਨ ਬਣਿਆ ਹੋਇਆ ਹੈ ਵੀ ਭਾਈ ਜੇ ਕੋਈ ਮਿਲਾਵਟਖੋਰ ਹੈ, ਕੋਈ ਨਕਲੀ ਚੀਜ਼ ਵੇਚਦਾ ਹੈ, ਉਹਦੇ ਤੇ ਉਸ 7EC ਦੀ ਧਾਰਾ ਦੇ ਤਹਿਤ ਪਰਚਾ ਹੋ ਕੇ ਮੁਕੱਦਮਾ ਚੱਲ ਕੇ ਉਹਨੂੰ ਸਜ਼ਾ ਮਿਲੇ।
ਠੀਕ ਹੈ।
ਇਹ ਕੰਮ ਨਹੀਂ ਹੁੰਦਾ। ਪਿਛਲੇ ਦਿਨੀ ਦੇਖੋ, ਆਉਣ ਵਾਲਾ ਸੀਜ਼ਨ ਹੈ, DAP ਦੀ ਲੋੜ ਪੈਣੀ ਹੈ ਕਿਸਾਨਾਂ ਨੂੰ।
ਉਦੋਂ ਪਹਿਲਾਂ ਹੁਣ ਆਲੂ ਬੀਜਣੇ ਆ, ਉਹਨਾਂ ਨੂੰ ਫੌਰੀ ਲੋੜ ਬਣਦੀ ਹੈ। ਉਦੋਂ ਬਾਅਦ ਸਰੋਂ ਦੀ ਬਿਜਾਈ ਹੋਣੀ ਆ, ਉਹਦੇ 'ਚ ਵੀ ਲੋੜ ਪੈਣੀ ਹੈ। ਉਦੋਂ ਬਾਅਦ ਕਣਕ ਦੀ ਜੋਰਾਂ ਸ਼ੋਰਾਂ ਤੇ ਬਿਜਾਈ ਹੋਣੀ ਆ, ਉਹਦੇ 'ਚ ਵੱਡੀ ਪੱਧਰ ਤੇ ਜਾਣੀ DAP ਦੀ ਲੋੜ ਕਿਸਾਨਾਂ ਨੂੰ ਹੁਣ ਆ ਗਈ ਸਾਹਮਣੇ। ਪਰ ਆ ਪਿਛਲੇ ਦਿਨੀ ਬਿਆਨ ਇਹੋ ਜਿਹੇ ਲੱਗੇ ਆ, ਐਡੀਆਂ ਸੁਰਖੀਆਂ ਬਣੀਆਂ ਵੀ 60 ਇਹਨਾਂ ਨੇ ਸੈਂਪਲ ਲਏ, 60 ਦੇ 60 DAP ਦੇ ਫੇਲ ਹੋ ਗਏ।
ਅੱਛਾ ਜੀ।
ਕਿਸੇ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ। ਇੱਕ ਆ ਕੱਲ੍ਹ ਦੀ ਉਦਾਹਰਨ ਹੀ ਆ, ਹਜੇ ਸਾਈ ਵੀ ਨਹੀਂ ਸੁੱਕੀ ਉਸ ਖਬਰ ਦੀ। ਦੌਧਰ ਦਾ ਕਿਸਾਨ, ਗਣੇਸ਼ ਨਾਂ ਦੀ ਕੋਈ ਫੈਕਟਰੀ ਹੈ ਸੰਗਰੂਰ ਦੇ ਵਿੱਚ, ਉਹ ਨਕਲੀ ਖਾਦ ਬਣਾ ਕੇ DAP ਵੇਚ ਰਿਹਾ। ਦੇਖੋ, ਇੰਨਾ ਮਹਿੰਗਾ ਇਹ ਪਦਾਰਥ ਹੈ।
ਨਹੀਂ, ਇਹ ਫਿਰ ਪ੍ਰਮੋਟ ਕਿਉਂ ਕਰ ਰਹੇ ਨੇ? ਤਾਂ ਜਿਹੜੇ ਪ੍ਰਮੋਟ ਕਰਨ ਵਾਲੇ ਆ, ਪ੍ਰੋਡਕਟ ਵੇਚ ਰਹੇ ਆ, ਉਹਨਾਂ ਨੂੰ ਦਿਖਦਾ ਨਹੀਂ ਹੈਗਾ? ਅੱਗੇ ਪਾਸ ਕਿਵੇਂ ਹੋ ਰਹੇ ਨੇ, ਇਹ ਨਹੀਂ ਸਮਝ ਆ ਰਹੀ।
ਇਹਦਾ ਮਤਲਬ ਇਹ ਬਣਦਾ ਵੀ ਸਰਕਾਰ ਹੀ ਜਿਹੜੀ ਨਕਲੀ ਚੀਜ਼ਾਂ ਵੇਚਣ ਵਾਲੀ ਦੀ ਹੈ, ਜ਼ਖੀਰੇਬਾਜ਼ਾਂ ਦੀ ਹੈ, ਕਾਰਪੋਰੇਟ ਘਰਾਣਿਆਂ ਦੀ ਹੈ, ਲੋਕਾਂ ਦੀ ਦੋਖੀ ਸਰਕਾਰ ਹੈ। ਇਹਦਾ ਮਤਲਬ ਇਹ ਬਣਦਾ, ਨਹੀਂ ਤਾਂ ਦਿਸ ਰਿਹਾ ਸਾਡਾ। ਦੂਜੇ ਪਾਸੇ ਸੱਚ ਹੱਕ ਦੀ ਆਵਾਜ਼ ਨੂੰ ਦਬਾਉਣਾ ਹੈ, ਉਦੋਂ ਹੀ ਮਿੰਟ 'ਚ ਹਰਕਤ ਆ ਜਾਂਦੇ ਆ। ਤੁਹਾਡੇ ਕੋਲੇ ਪਿਛਲੇ ਦਿਨੀ ਉਦਾਹਰਨ ਹੀ ਹੈਗੀ ਹੈ ਵੀ ਮਾਲਵਿੰਦਰ ਮਾਲੀ ਜਿਹੜਾ ਟਿੱਪਣੀਕਾਰ ਸੀ, ਉਹਨੂੰ ਘੰਟਿਆਂ 'ਚ ਹੀ FIR ਦਰਜ ਕਰਕੇ ਅੰਦਰ ਠੋਕਿਆ। ਤੇ ਇੱਧਰ ਐਡੇ ਐਡੇ ਜ਼ਖੀਰੇਬਾਜ਼ ਹੈ, ਨਿੱਤ ਸ਼ਰੇਆਮ ਨਕਲੀ ਚੀਜ਼ਾਂ ਵੇਚੀ ਜਾਂਦੇ ਆ। ਇਦੂੰ ਗਾਹਾਂ ਜ਼ਖੀਰੇਬਾਜ਼ ਇਕੱਠੀ ਕਰਕੇ ਨਕਲੀ ਥੁੜ ਪੈਦਾ ਕਰਦੇ ਆ, ਨਕਲੀ ਥੁੜ ਪੈਦਾ ਕਰਕੇ ਲੋਕਾਂ ਤੇ ਹੱਕ ਸੁਆਹ ਮੜ੍ਹਦੇ ਆ। ਇੱਥੇ ਹੀ ਨਹੀਂ ਖੜਦੇ ਫਿਰ ਉਹ ਐਂ ਕਹਿੰਦੇ ਆ ਵੀ ਦੋ ਜੇ DAP ਦੇ ਗੱਟੇ ਲੈਣੇ ਆ ਤੁਸੀਂ, ਨਾਲ ਇੱਕ ਪੈਕਟ ਨੈਨੋ ਖਾਦ ਦਾ ਲਓ, ਜਿਹੜਾ ਕਿ ਕੋਈ ਲੋੜ ਨਹੀਂ। ਖੇਤੀਬਾੜੀ ਮਾਹਰ ਆ ਜਿਹੜੇ, ਉਹ ਸਿਫਾਰਸ਼ ਕਰਦੇ ਵੀ ਇਹਦੀ ਕੋਈ ਸਿਫਾਰਸ਼ ਨਹੀਂ, ਇਹ ਬੇਲੋੜਾ ਹੈ, ਕੁਛ ਨਹੀਂ, ਇਹਦਾ ਕੋਈ ਫਾਇਦਾ ਨਹੀਂ। ਇਹਦੇ ਬਾਵਜੂਦ ਸਾਰਾ ਕੁਝ ਵਰਤਾਰਾ ਜਾਰੀ ਹੈ। ਸਗੋਂ ਵਰਤਾਰਾ ਨਹੀਂ ਜਾਰੀ, ਪੰਜਾਬ ਸਰਕਾਰ ਦਾ ਅਦਾਰਾ ਸਹਿਕਾਰਤਾ ਵਿਭਾਗ, ਸਹਿਕਾਰੀ ਸਭਾਵਾਂ ਦੇ ਵਿੱਚ ਪਹਿਲਾਂ ਹੀ ਆਰਡਰ ਕੱਢ ਤੇ, ਸੁਸਾਇਟੀਆਂ ਦੀਆਂ ਕਮੇਟੀਆਂ ਤੋਂ ਮਤੇ ਪਵਾ ਲਏ ਵੀ ਅਸੀਂ ਭਾਈ ਉਹ ਜਿਹੜਾ ਨਕਲੀ ਇਹ ਨਾਲ ਜਿਹੜੀ ਨੈਨੋ ਖਾਦ ਹੈ, ਜਾਣੀ ਦੁੱਗਣੇ ਰੂਪ ਦੇ ਵਿੱਚ, ਜੇ ਮੰਨ ਲਓ 400 ਦਾ ਮਤਲਬ ਕੋਈ 400 ਗੱਟਾ DAP ਉਹਨਾਂ 200 ਪੈਕਟ ਨਾਲ ਉਹ ਦੇਤਾ, ਦੋ ਮਗਰ ਇੱਕ ਉਹ ਵੀ ਦਿਓ, ਉਹ ਜਬਰੀ ਮੜ੍ਹਿਆ ਜਾ ਰਿਹਾ। ਇਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਅਸੀਂ ਇਸ ਤੇ ਆਏ ਹਾਂ ਵੀ ਇਹ ਜਿਹੜਾ ਜਬਰੀ ਖਾਦਾਂ ਦੇ ਨਾਲ ਕੋਈ ਚੀਜ਼ਾਂ ਮੜ੍ਹਨ ਵਾਲਾ ਵਰਤਾਰਾ, ਨਕਲੀ ਚੀਜ਼ਾਂ ਵਰਤਾਰਾ ਮੜ੍ਹਨ ਵਾਲਾ, ਇਹ ਸਾਰਾ ਬੰਦ ਹੋਵੇ। ਇਹਦੇ ਪ੍ਰਤੀ ਅਸੀਂ ਵੱਡੇ ਇਕੱਠ ਕਰਕੇ ਸਾਡੀ ਜਥੇਬੰਦੀ BKU ਏਕਤਾ ਉਗਰਾਹਾਂ ਵੱਲੋਂ ਅੱਜ ਪੂਰੇ ਸੂਬੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਧਰਨੇ ਦੇ ਕੇ ਅਸੀਂ ਮੰਗ ਪੱਤਰ ਦੇ ਕੇ ਡੀਸੀਆਂ ਤੋਂ ਮੰਗ ਕਰਨੀ ਹੈ ਵੀ ਆਹ ਸਾਰਾ ਵਰਤਾਰਾ ਰੋਕਿਆ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਲਈ ਵੱਡਾ ਸੰਘਰਸ਼ ਕਰਾਂਗੇ।
ਅੱਛਾ ਜੀ। ਇਹ ਤਾਂ ਸਿੱਧੇ ਤੌਰ ਤੇ ਸਿਹਤ ਦੇ ਨਾਲ ਹੀ ਖਿਲਵਾੜ ਆ।
ਦੇਖੋ, ਸਿਹਤ ਦੇ ਨਾਲ ਤਾਂ ਹਾਲਤ ਇਹ ਹੈ ਵੀ ਇੱਥੇ ਇੰਨੀ ਵੱਡੀ ਖੁੱਲ੍ਹ ਹੈ ਲੋਕਾਂ ਦੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ। ਅਸੀਂ ਛੋਟੇ ਹੁੰਦੇ ਪਹਿਲਾਂ ਸੁਣਦੇ ਹੁੰਦੇ ਸੀ ਵੀ ਹੱਦ ਹੋ ਗਈ ਯਾਰ ਵੀ ਮਿਰਚਾਂ ਦੇ ਵਿੱਚ ਹਿਰਮਚੀ ਰਲਾ ਦਿਓ, ਜਿਹੜਾ ਮਸਾਲਾ ਉਹਦੇ 'ਚ ਘੋੜਿਆਂ ਦੀ ਲਿੱਦ ਰਲਾ ਦਿਓ, ਤੇ ਸ਼ਰੇਆਮ ਇੱਥੋਂ ਤੱਕ ਫੜਿਆ ਗਿਆ ਵੀ ਘਿਓ ਦੇ ਵਿੱਚ ਚਰਬੀ ਰਲਾ ਦਿਓ। ਇਹ ਆਮ ਵਰਤਾਰੇ ਹੈ। ਹੁਣ ਉਦੋਂ ਗਾਹਾਂ ਕਿਤੇ ਗਾਹਾਂ ਲੰਘ, ਦੁੱਧ ਦੇ ਅੰਕੜੇ ਆਏ ਹੋਏ ਆ, ਜਿਹੜਾ ਦੁੱਧ ਲੋਕ ਅੱਜ ਪੀਂਦੇ ਆ, ਇਹਦੇ 'ਚ ਉਹ ਕਹਿੰਦੇ ਆ ਵੀ ਕੁੱਲ ਦੁੱਧ ਜਿੰਨਾ ਪੈਦਾ ਹੁੰਦਾ ਉਹ ਲੋਕਾਂ ਦੀ ਲੋੜ ਤੋਂ ਕਿਤੇ ਥੱਲੇ ਹੈ, ਪਰ ਦੁੱਧ ਵਾਫਰ ਹੋ ਰਿਹਾ। ਇਹਦਾ ਮਤਲਬ ਇਹ ਨਕਲੀ ਦੁੱਧ ਧੜਾ ਧੜ ਵਿਕ ਰਿਹਾ ਹੈ, ਅਗਲੇ ਪੈਦਾ ਕਰ ਕਰਕੇ ਵੇਚ ਰਹੇ ਆ, ਕੋਈ ਨਹੀਂ ਫੜਨ ਵਾਲਾ ਉਹਨੂੰ। ਤੇ ਉਹ ਕਿੰਨਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਜਾਣੀ ਹਰ ਚੀਜ਼, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ, ਦਵਾਈਆਂ ਦੇ ਵਿੱਚ, ਖਾਦ ਖੁਰਾਕਾਂ ਦੇ ਵਿੱਚ ਨਕਲ ਪਹਿਲਾਂ ਬਣਦੀ ਹੈ, ਅਸਲ ਨੂੰ ਹਜੇ ਟਾਈਮ ਲੱਗਦਾ। ਇਸ ਕਰਕੇ ਇਹਦੇ ਤੋਂ ਸਾਬਤ ਹੁੰਦਾ ਵੀ ਸਰਕਾਰਾਂ ਜਾਣਬੁੱਝ ਕੇ ਜ਼ਖੀਰੇਬਾਜ਼ਾਂ ਨਾਲ, ਲੁੱਟ ਖੋਹ ਕਰਨ ਵਾਲਿਆਂ ਦੇ ਨਾਲ, ਇਹ ਨਕਲੀ ਕਰਨ ਵਾਲਿਆਂ ਨਾਲ, ਲੋਕਾਂ ਦੀਆਂ ਸਿਹਤਾਂ ਨਾਲ ਖਿਲਵਾੜ ਕਰਨ ਵਾਲਿਆਂ ਨਾਲ, ਇਹਦੇ ਤੇ ਵੀ ਲਾ ਲਓ ਵਾਤਾਵਰਨ ਤੇ ਕਿੰਨਾ ਅਸਰ ਪੈ ਰਿਹਾ। ਵਾਤਾਵਰਨ ਦੇ ਪਾਣੀ ਦੂਸ਼ਿਤ ਕਰਨ ਦੇ ਮਾਮਲੇ ਵਿੱਚ ਕਿਸੇ ਫੈਕਟਰੀ ਤੇ ਕੋਈ ਪਾਬੰਦੀ ਨਹੀਂ। ਜਿੰਨਾ ਮਰਜ਼ੀ ਉਹ ਗੰਦ ਪਿੱਲ ਧਰਤੀ 'ਚ ਪਾਈ ਜਾਵੇ, ਜਿੰਨਾ ਮਰਜ਼ੀ ਗੰਦ ਪਿੱਲ ਉਹ ਦਰਿਆਵਾਂ 'ਚ ਰਲਾਈ ਜਾਣ, ਜਿੰਨਾ ਮਰਜ਼ੀ ਉਹ ਪੀਣ ਵਾਲੇ ਪਾਣੀ 'ਚ ਰਲਾਈ ਜਾਣ। ਐਂ ਹਵਾ ਜਿੰਨੀ ਜ਼ਹਿਰੀਲੀ ਹੋ ਗਈ, ਜਿਹੜਾ ਮਰਜ਼ੀ ਜਿੱਥੇ ਕੁਛ ਮਰਜ਼ੀ ਸਿੱਟੀ ਜਾਵੇ। ਤੇ ਜਦੋਂ ਜੇ ਮਜਬੂਰੀ ਬਸ ਇੱਕ 15-20 ਦਿਨ ਜਦੋਂ ਕਿਸਾਨ ਕੋਈ ਆਪਦੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ, ਉਦੋਂ ਕਹਿੰਦੇ ਪ੍ਰਦੂਸ਼ਣ ਫੈਲ ਗਿਆ।
ਆ ਰਿਹਾ ਸੀਜ਼ਨ ਹੁਣ ਦੇਖਿਓ,
ਹੁਣ ਸੀਜ਼ਨ 'ਚ ਆ ਰਿਹਾ, ਹੁਣ ਸਰਕਾਰ ਹਰਕਤ 'ਚ ਆਈ ਹੋਈ ਹੈ।
ਹੁਣ ਕਹਿਣਗੇ ਦਿੱਲੀ 'ਚ ਧੂੰਆਂ ਪਹੁੰਚ ਗਿਆ ਜੀ।
ਹੁਣ ਕਹਿਣਗੇ ਇਹ ਵੀ ਐਦੂੰ ਪਹਿਲਾਂ 11 12 ਮਹੀਨੇ, 11.5 ਮਹੀਨੇ ਦਿੱਲੀ ਨੂੰ ਧੂੰਆਂ ਕਿੱਧਰ ਨਹੀਂ ਜਾਂਦਾ। ਤੁਸੀਂ ਦਿੱਲੀ ਦੇ ਅੰਕੜੇ ਚੱਕੋ, ਜਦੋਂ ਕਿਸਾਨਾਂ ਨੇ ਤੁਹਾਡੀ ਇਹ ਲਾਈ ਨਹੀਂ ਸੀ ਅੱਗ, ਉਦੋਂ ਉੱਥੋਂ ਦਾ ਪ੍ਰਦੂਸ਼ਣ ਹੈ ਜਿਹੜਾ, ਉਹ ਜਿਹੜੇ ਅੰਕੜੇ ਆਉਂਦੇ ਹੁੰਦੇ ਹਵਾ 'ਚ ਕਿੰਨੇ ਕੀ ਕਿੰਨੀ ਹੋਵੇ, ਉਹ ਸਾਰੇ ਪੰਜਾਬ ਨਾਲੋਂ ਕਿਤੇ ਉਹ ਖਤਰਨਾਕ ਹੈ। ਉਦੋਂ ਉਹ ਨਹੀਂ ਦੀਂਹਦਾ। ਇਸ ਕਰਕੇ ਪਰ ਕਿਸਾਨ ਤਾਂ ਇਹ ਵੀ ਨਹੀਂ ਚਾਹੁੰਦਾ। ਅੰਕੜੇ ਆਏ ਹੋਏ ਆ ਵੀ 92% ਆ ਜਿਹੜਾ ਹੋਰਾਂ ਚੀਜ਼ਾਂ ਤੋਂ ਪ੍ਰਦੂਸ਼ਣ ਹੈ, 8% ਹੈ ਜਿਹੜੇ ਰਹਿੰਦ ਖੂੰਹਦ ਨਾਲ ਹੁੰਦਾ। ਪਰ ਇਸ ਕਿਸਾਨ ਤਾਂ 8% ਵੀ ਜੇ ਕੋਈ ਉਹਦਾ ਅਸਰ ਪੈਂਦਾ, ਉਹ ਨਹੀਂ ਪਹੁੰਚਾਉਣਾ ਚਾਹੁੰਦੇ।
ਠੀਕ ਹੈ।
ਅਸੀਂ ਕਹਿੰਦੇ ਹਾਂ 200 ਰੁਪਇਆ ਕੁਇੰਟਲ ਤੇ ਬੋਨਸ ਦੇ ਦਿਓ, ਆ ਝੋਨਾ ਮੂਹਰੇ ਸੀਜ਼ਨ ਚ ਆਉਣਾ, ਗਰੰਟੀ ਕਰ ਦਿਆਂਗੇ ਅਸੀਂ, ਇੱਕ ਡਾਲ ਨੂੰ ਅੱਗ ਨਹੀਂ ਲਾਉਂਦੇ ਕਿਸਾਨ, ਭਾਵੇਂ ਨੌਹਾਂ ਨਾ ਚੁੱਕ ਦੇਣ, ਕਿਉਂਕਿ ਖਰਚਾ ਹੁੰਦਾ ਨਾ।
ਠੀਕ ਹੈ।
200 ਰੁਪਏ ਜੇ ਕੁਇੰਟਲ ਤੇ ਬੋਨਸ ਦਿੰਦੇ ਆ, ਉਹਦੇ ਨਾਲ ਖਰਚਾ ਪੂਰਾ ਹੋ ਜਾਊਗਾ, ਉਹੀ ਖਰਚਾ ਅਸੀਂ ਉੱਧਰ ਕਰ ਦਾਂਗੇ। ਸਰਕਾਰ ਇੱਕ ਪਾਸੇ ਕਹਿੰਦੀ ਅਸੀਂ 3000 ਏਕੜ ਮਗਰ ਪਰਾਲੀ ਦਾ ਮੁਨਾਫਾ ਦੇ ਦਿਆਂਗੇ, ਅਸੀਂ ਕਹਿੰਦੇ ਮੁਫਤ ਚੱਕ ਲਓ ਸਾਡੀ, ਸਾਡੇ ਨਾਲ ਵਾਅਦਾ ਕਰੋ ਸਮੇਂ ਸਿਰ ਕਿਸਾਨ ਦਾ ਖੇਤ ਵਿਹਲਾ ਕਰ ਦਿਓ, ਤੁਸੀਂ ਜਿੰਨਾ ਮਰਜ਼ੀ ਕਮਾ ਲਓ ਮੁਨਾਫਾ, ਅਸੀਂ ਤਾਂ ਫ੍ਰੀ ਦੇਣ ਨੂੰ ਤਿਆਰ ਹਾਂ। ਸਾਡੇ ਪਿੰਡਾਂ ਦੇ ਪਿੰਡਾਂ ਨਾਲ ਕਰੇ ਜਿਹੜਾ ਮਰਜ਼ੀ ਆ ਐਗਰੀ ਕਰ ਲੇ, ਕੋਈ ਮੰਤਰੀ ਆ ਜੇ, ਕੋਈ ਕਾਰਖਾਨੇਦਾਰ ਆ ਜੇ, ਅਸੀਂ ਤਿਆਰ ਬੈਠੇ ਹਾਂ। ਪਰ ਇਹ ਗੱਲਾਂ ਕਰਨ ਨੂੰ ਹੋਰ ਆ, ਕਮਾਉਣ ਨੂੰ ਹੋਰ ਆ। ਜਿਵੇਂ ਸਿਆਣੇ ਕਹਿੰਦੇ ਆ ਨਾ, ਹਾਥੀ ਦੇ ਦੰਦ ਖਾਣ ਵਾਲੇ ਕਹਿੰਦੇ ਹੋਰ ਹੁੰਦੇ ਆ, ਦਿਖਾਉਣ ਵਾਲੇ ਹੋਰ ਹੁੰਦੇ ਆ। ਇਹੋ ਜਿਹਾ ਸਾਡੇ ਦੇਸ਼ ਦੇ ਹਾਕਮਾਂ ਦੀ ਹਾਲਤ ਬਣੀ ਪਈ ਹੈ।
ਹੁਣੇ ਮੈਂ ਬਿਆਨ ਵੀ ਸੁਣਿਆ ਸੀ ਕੱਲ, ਕਹਿੰਦੇ Kangna Ranaut ਕਹਿੰਦੀ ਹੈ ਵੀ ਕਾਨੂੰਨੀ ਬਿੱਲ ਵਾਪਸ ਆ ਜਾਣ, ਤੇ ਉਹ ਫੇਰ ਉਹ ਪੰਗਾ ਲੈ ਲਿਆ ਤੇ ਮੁੜ ਕੇ ਫਿਰ BJP ਨੇ ਵੀ ਹੱਥ ਚੱਕਤਾ ਤੇ ਉਹ ਹੁਣ ਮਾਫੀਆਂ ਮੰਗਦੀ ਫਿਰਦੀ ਹੈ।
ਦੇਖੋ ਬੀਬਾ ਜੀ, ਮੈਨੂੰ ਲੱਗਦਾ, ਦੇਖੋ ਤੁਸੀਂ ਵੀ ਇੱਕ ਲੜਕੀ ਹੋ ਸਾਡੀ, ਉਹ ਵੀ ਇੱਕ ਲੜਕੀ ਆ, ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ। ਉਹ ਬੀਬੀ ਬਾਰੇ ਜੇ ਨਾ ਹੀ ਬੋਲਿਆ ਜਾਵੇ ਤਾਂ ਕੁਛ ਚੰਗਾ। ਉਹ ਬੀਬੀ ਦਾ ਮੈਨੂੰ ਤਾਂ ਐਂ ਲੱਗਦਾ ਵੀ ਉਹਦੇ ਦਿਮਾਗ 'ਚ ਕੋਈ ਗੜਬੜ ਹੋਈ ਵੀ ਹੈ, ਉਹ ਕਿਸੇ ਮਾਨਸਿਕ ਰੋਗਾਂ ਦੇ ਮਾਹਰ ਤੋਂ ਉਹਦਾ ਦਿਮਾਗ ਚੈੱਕ ਕਰਾਉਣ ਵਾਲਾ।
ਦੇਖੋ, ਉਹ ਸੁਰਖੀਆਂ 'ਚ ਰਹਿਣ ਦੀ ਮਾਰੀ ਉਲਟ ਸੁਲਟ ਬਿਆਨ ਦਿੰਦੀ ਹੈ, ਫਿਰ ਛੇਤੀ ਮਾਫੀ ਮੰਗ ਲੈਂਦੀ ਹੈ ਤੇ ਉਹ ਔਕਾਤ ਵੇਖ ਚੁੱਕੀ ਹੈ ਲੋਕਾਂ ਦੀ। ਲੋਕਾਂ ਨੂੰ ਤਾਂ ਐਮਪੀ ਜਿੱਤ ਕੇ ਹਾਰ ਪੈਂਦੇ ਹੁੰਦੇ, ਉਹਨੂੰ ਥੱਪੜ ਪਏ। ਇਹ ਤੋਂ ਸਭ ਕੁਝ ਸੁੱਕਣਾ ਚਾਹੀਦਾ।
ਪਹਿਲਾਂ ਵੀ ਮਾਫੀ ਮੰਗੀ ਹੈ BJP ਨੇ, ਤਾਂ ਪਹਿਲਾਂ ਵੀ ਝੁੱਗਾ ਚੱਕਤਾ ਸੀਗਾ ਵੀ ਇਹ ਤਾਂ ਆਪਦੇ ਹਿਸਾਬ ਨਾਲ ਦਈ ਜਾਂਦੀ, ਇਹਨੂੰ ਬੋਲਣ ਦਾ ਹੱਕ ਨਹੀਂ ਹੈਗਾ।
ਨਹੀਂ, BJP ਦੇ ਉਹਦੀ ਆਹ ਜਿਹੜੀ ਐਮਪੀਸ਼ਿਪ ਖਾਰਜ ਕਿਉਂ ਨਹੀਂ ਕਰਦੇ? ਪਾਰਟੀ ਤੋਂ ਬਣਾਈ ਹੋਈ ਆ ਉਹ ਜਿਹੜੀ ਉਹਦੀ ਐਮਪੀਸ਼ਿਪ ਖਾਰਜ ਕਰਨ, ਉਹ ਉੱਥੋਂ ਉਹਨੂੰ ਚੱਲਦਾ ਕਰਨ, ਸੱਚੀ ਕੋ ਕਰਨਾ, ਕਿਉਂਕਿ ਨਹੀਂ ਅਸਲ ਵਿੱਚ ਇਹ ਜਿੰਨਾ ਕੁ BJP ਨੇ ਬਿਆਨ ਦਿੱਤਾ ਲੋਕਾਂ ਦੇ ਦਬਾਅ ਤਹਿਤ, ਇਹ ਵਿਖਾਵਾ ਹੈ। ਸੱਚੀਓ ਜੇ ਉਹਦਾ ਮੂੰਹ ਬੰਦ ਕਰਨਾ, ਉਹਦੇ ਨਾਲ ਰੱਸੇ ਰਹਿਣ, ਪਾਰਟੀ ਚੋਂ ਬਾਹਰ ਕੱਢਣ, ਉਹਦੀ ਮੈਂਬਰਸ਼ਿਪ ਆ ਜਿਹੜੀ ਉਹ ਐਮਪੀ ਵਾਲੀ ਖਾਰਜ ਕਰਨ, ਫਿਰ ਲੱਗ ਜੂ ਪਤਾ ਵੀ ਸੱਚੀਓ ਬੋਲਦੀ ਹੈ। ਤੇ ਰੋਜ਼ ਰੋਜ਼ ਨਾ ਰੋਜ਼ ਕੋਈ ਨਾ ਕੋਈ ਉਹ ਪੰਗਾ ਖੜਾ ਕਰੀ ਰੱਖਦੀ ਹੈ ਭਾਜਪਾ ਵਾਸਤੇ। ਅਸਲ ਗੱਲ ਉਹਨੂੰ ਐਂ ਲੱਗਦੀ ਹੈ ਵੀ ਦੇਖੋ, ਚੰਗੇ ਕੰਮ ਕਰਕੇ ਵੀ ਸੁਰਖੀਆਂ 'ਚ ਤਾਂ ਆਇਆ ਜਾ ਸਕਦਾ। ਚੰਗੇ ਕੰਮ ਕਰੇ, ਉਹ ਫਿਲਮਾਂ ਦੀ ਐਕਟਰ ਹੈ, ਚੰਗੀਆਂ ਫਿਲਮਾਂ ਬਣਾਵੇ, ਆਪੇ ਉਹ ਚੰਗੀਆਂ ਸੁਰਖੀਆਂ 'ਚ ਆਜੂ। ਪਰ ਇਹ ਤਾਂ ਨਹੀਂ ਵੀ ਮਾੜਾ ਕਰਕੇ ਸੁਰਖੀਆਂ 'ਚ ਆਉਣਾ। ਮਾੜਾ ਕਰਕੇ ਸੁਰਖੀਆਂ 'ਚ ਆਉਣਾ ਵੇਖੋ ਸਮਾਜ ਲਈ ਖਤਰਨਾਕ ਹੁੰਦਾ ਹੈ। ਚੰਗੇ ਕੰਮ ਕਰਕੇ ਸੁਰਖੀਆਂ 'ਚ ਸਮਾਜ ਉਸੇ ਨੂੰ ਸਲਾਹੁਣਾ ਕਰਦੇ ਆ, ਲੋਕ ਹੱਥਾਂ ਤੇ ਚੱਕਦੇ ਆ। ਇਸ ਕਰਕੇ ਬੀਬਾ ਨੂੰ ਤਾਂ ਮੈਂ ਇੰਨਾ ਕੀ ਕਹੂੰਗਾ ਵੀ ਭਾਜਪਾ ਵਾਲੇ ਅਸਲ ਵਿੱਚ ਪੜਿਆ ਸੋਚਣਾ ਇੰਨੇ ਨਾਲ ਨਹੀਂ ਸਰਦਾ, ਉਹਦੇ ਤੇ ਚੰਗੀ ਤਰ੍ਹਾਂ ਨਕੇਲ ਪਾਉਣ।
ਠੀਕ ਹੈ, ਤੇ ਅਗਲਾ ਕੀ ਪ੍ਰਤੀਕਰਮ ਹੋਊਗਾ ਕਿਸਾਨ ਯੂਨੀਅਨ ਦਾ? ਅੱਜ ਤੁਸੀਂ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਹੋ ਤੇ ਅਗਲਾ ਸਟੈਪ ਕੀ ਹੋਏਗਾ?
ਦੇਖੋ, ਅਗਲਾ ਸਟੈਪ, ਅਸੀਂ ਤਾਂ ਦਿਨ ਰਾਤ ਲੜਾਈ ਦੇ ਮੈਦਾਨ 'ਚ ਹੈ। ਅਗਲਾ ਸਟੈਪ ਸਾਡਾ ਵੱਡਾ ਲਿਆ ਹੋਇਆ, ਜਿਹਦੇ ਵਿੱਚ ਸਾਰੇ ਹੀ ਜਿਵੇਂ ਕਹਿੰਦੇ ਹੁੰਦੇ ਹਾਥੀ ਦੀ ਪੈੜ ਦੇ ਵਿੱਚ ਸਾਰਾ ਕੁਝ ਆਉਂਦਾ ਹੈ। ਖੇਤੀ ਨੀਤੀ ਬਣਵਾਉਣ ਖਾਤਰ ਅਸੀਂ ਮੋਰਚਾ ਸ਼ੁਰੂ ਕੀਤਾ ਹੋਇਆ। ਖੇਤੀ ਨੀਤੀ ਜਿਹੜੀ ਵਾਤਾਵਰਨ ਪੱਖੀ ਹੋਵੇ, ਕਿਸਾਨਾਂ ਮਜ਼ਦੂਰਾਂ ਪੱਖੀ ਹੋਵੇ, ਉਹੋ ਜਿਹੀ ਖੇਤੀ ਨੀਤੀ ਹੋਵੇ, ਉਹਦੇ 'ਚ ਸਾਰੀਆਂ ਗੱਲਾਂ ਆ ਜਾਂਦੀਆਂ।
ਠੀਕ ਹੈ।
ਉਹ ਸਾਡੀ ਲੜਾਈ ਜਾਰੀ ਹੈ। ਅਸੀਂ 5-6 ਰੋਜ਼ਾ ਧਰਨਾ ਚੰਡੀਗੜ੍ਹ 'ਚ ਲਾ ਕੇ ਆਏ ਹਾਂ। ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ 30 ਤਰੀਕ ਤੱਕ ਅਸੀਂ ਜਿਹੜਾ ਖੇਤੀ ਨੀਤੀ ਦਾ ਖਰੜਾ ਦੇ ਦਿਆਂਗੇ, ਫਿਰ ਉਹ ਵਿਚਾਰ ਕਰਨ ਤੋਂ ਬਾਅਦ ਉਹਦੇ ਤੇ ਆਪਾਂ ਅਮਲ 'ਚ ਲਿਆਵਾਂਗੇ। ਉਹ ਖਰੜਾ ਸਾਡੇ ਹੱਥਾਂ 'ਚ ਆ ਗਿਆ, ਉਹ ਅਸੀਂ ਪੜਾਂਗੇ। ਪੜ੍ਹਨ ਤੋਂ ਬਾਅਦ ਉਹਦੇ 'ਚ ਕੀ ਪਾਉਣਾ ਹੈ, ਕੀ ਕੁਝ ਕੱਢਣ ਵਾਲਾ ਉਹਦੇ 'ਚੋਂ, ਉਹਦੇ ਤੇ ਉਦੋਂ ਬਹਿਸ ਤੋਂ ਬਾਅਦ ਇਹ ਲੜਾਈ ਤਾਂ ਸਾਡੀ ਚੱਲ ਰਹੀ ਆ। ਆਹ ਲੜਾਈਆਂ ਤਾਂ ਉਹਦੇ ਅੰਗ ਹੈ। ਐਂ ਕਰਕੇ ਅਸੀਂ ਤਾਂ ਰੋਜ਼ ਸੰਘਰਸ਼ ਦੇ ਮੈਦਾਨ 'ਚ ਆ, ਸਾਡਾ ਮੋਰਚਾ ਲੱਗਿਆ ਹੋਇਆ। ਅਗਲਾ ਪੜਾਅ ਅਗਲੇ ਮੋਰਚੇ ਦਾ ਕਦੋਂ ਆਉਂਦਾ, ਇਹ ਗੱਲਾਂ ਸਾਰੀਆਂ ਬਾਚਣ ਤੋਂ ਬਾਅਦ। ਜੇ ਫੌਰੀ ਤੌਰ ਤੇ ਜਿਵੇਂ ਕੋਈ ਅੱਜ ਦਿੱਕਤ ਆਉਂਦੀ ਆ ਜ਼ਖੀਰੇਬਾਜ਼ ਤੇ ਆਹ ਫੈਸਲਾ ਵਾਪਸ ਨਾ ਲਿਆ ਭਗਵੰਤ ਮਾਨ ਦੀ ਸਰਕਾਰ ਨੇ, ਇਹ ਤੇ ਫੌਰੀ ਫਿਰ ਸੰਘਰਸ਼ ਤੇਜ਼ ਕਰਾਂਗੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਫਿਰ ਤੁਰੰਤ ਯੂ ਟਰਨ ਲੈਣਾ ਪਊਗਾ। ਪਹਿਲਾਂ ਕਿੰਨੇ ਮਸਲਿਆਂ 'ਚ ਇਹ ਮਾਹਰ ਹੋ ਚੁੱਕੀ ਹੈ ਇਹ ਭਗਵੰਤ ਮਾਨ ਦੀ ਸਰਕਾਰ ਯੂ ਟਰਨ ਲੈਣ ਵਾਲੇ ਮਾਮਲੇ 'ਚ ਵੀ। ਫੈਸਲਾ ਕਰਦੇ ਆ, ਉਦੋਂ ਪੰਚਾਇਤੀ ਚੋਣਾਂ ਭੰਗ ਕਰਨ ਦਾ ਫੈਸਲਾ ਕੀਤਾ, ਅਗਲੇ ਦਿਨ ਯੂ ਟਰਨ। 26 ਮਾਰਕੀਟ ਮੰਡੀਆਂ ਤੋੜਨ ਦਾ ਫੈਸਲਾ ਕੀਤਾ, ਜਦੋਂ ਕਿਸਾਨ ਮੈਦਾਨ 'ਚ ਆ ਗਏ, ਉਹਦੇ ਤੇ ਵੀ ਯੂ ਟਰਨ। ਜਦੋਂ ਕੋਈ ਆਹ ਬੇਰੁਜ਼ਗਾਰਾਂ ਤੇ ਫੈਸਲਾ ਕੀਤਾ, ਜਦੋਂ ਬੇਰੁਜ਼ਗਾਰ ਮੈਦਾਨ 'ਚ ਆ ਗਏ, ਉਦੋਂ ਵੀ ਯੂ ਟਰਨ। ਇਸ ਕਰਕੇ ਇਸ ਮਾਮਲੇ ਤੇ ਵੀ ਅਸੀਂ ਕਹਿੰਦੇ ਹਾਂ ਭਗਵੰਤ ਮਾਨ ਕੰਧ ਤੇ ਲਿਖਿਆ ਪੜ੍ਹੇ, ਇਹ ਆਪਦੇ ਜਿਹੜੇ ਆਰਡਰ ਕੀਤੇ ਹੋਏ ਆ, ਕਿਹਨੇ ਕੀਤੇ ਆ, ਉਹ ਵਾਪਸ ਲੈ ਕੇ ਸਹੀ ਲੋਕਾਂ ਦਾ ਮਸਲਾ, ਲੋਕ ਜੇ ਨਹੀਂ ਚਾਹੁੰਦੇ ਲੋਕ ਜਿਹੜੀ ਗੱਲ ਨੂੰ, ਕਿਉਂ ਧੱਕੇ ਨਾਲ ਮੜ੍ਹਦੇ ਹੋ?
ਠੀਕ ਹੈ।
ਜੇ ਸੱਚੀਓ ਲੋਕ ਚਾਹੁੰਦੇ ਹੋਣ, ਲੋਕਾਂ ਨੂੰ ਚੰਗੀ ਲੱਗੇ। ਤੁਹਾਡੇ ਮੈਂ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜੇ ਲੋਕਾਂ ਨੂੰ ਚੰਗਾ ਹੋਵੇ, ਜਦੋਂ BT ਨਰਮਾ ਇੱਥੇ ਆਇਆ, BT ਨਰਮੇ ਦੇ ਬੀਜ ਬਾਰੇ ਲੋਕਾਂ ਨੂੰ ਚੰਗਾ ਲੱਗਿਆ।
ਠੀਕ ਹੈ।
ਲੋਕ ਤਾਂ ਆਪ ਗੁਜਰਾਤ 'ਚ ਜਾ ਕੇ ਬੀਜ ਲਿਆਉਂਦੇ ਰਹੇ ਆ। ਇੱਥੇ ਆਈ ਚੰਗੀ ਚੀਜ਼ ਨੂੰ ਕਿਉਂ ਨਹੀਂ ਅਪਣਾਉਣਗੇ? ਲੋਕਾਂ ਨੂੰ ਪ੍ਰੇਰਨ ਦੀ ਲੋੜ ਹੈ, ਕਿਉਂਕਿ ਅਸਲ ਵਿੱਚ ਇਹ ਚੀਜ਼ ਨਹੀਂ ਚੰਗੀ। ਇਹ ਤਾਂ ਜਾਣਬੁੱਝ ਕੇ ਲੋਕਾਂ ਤੇ ਅੱਗ ਸੁਆਹ ਮੜ੍ਹਨਾ ਚਾਹੁੰਦੇ ਆ, ਇਹ ਬਰਦਾਸ਼ਤ ਨਹੀਂ ਹੋਣਾ।
ਜੀ, ਦੇਖੋ, ਸਾਡੇ ਨਾਲ ਇਸ ਵੇਲੇ ਕਿਸਾਨ ਆਗੂ ਮੌਜੂਦ ਸੀ, ਗੱਲਬਾਤ ਕੀਤੀ ਹੈ। ਸੋ ਦੇਖਣਾ ਬਾਕੀ ਹੈ ਕਿ ਮੰਗ ਪੱਤਰ ਤੋਂ ਬਾਅਦ ਕੀ ਮਸਲਾ ਹੱਲ ਹੁੰਦਾ ਹੈ ਜਾਂ ਨਹੀਂ।